ਜੋਗੇ ਦੇ ਦੇ ਯਾਰ ਬਾਈ ਹੁਣ।
ਲੋ ਵੀ ਮਿੱਤਰੋ, ਇੱਧਰ ਟਰਾਲੀ ਦਾ ਸੌਦਾ ਚੱਲੀ ਜਾਂਦਾ। ਆਪਾਂ ਬਹੁਤ ਦਿਨਾਂ ਬਾਅਦ ਵੀਡੀਓ ਬਣਾ ਰਹੇ ਹਾਂ ਸੌਦੇ ਦੀ। ਸਾਰੇ ਜਣੇ ਭਰਾ ਸ਼ੇਅਰ ਜ਼ਰੂਰ ਕਰਿਓ। ਦਿਖਾਉਣੇ ਤੁਹਾਨੂੰ ਕਿੰਨੇ ਦਾ ਸੌਦਾ ਹੁੰਦਾ, ਕਿਹੜੀ ਟਰਾਲੀ ਆ।
ਉਰੇ ਆ ਮੇਰੇ ਗੱਡੀ ਪਰ ਪੁੱਛ ਮੜਾ ਯਾਰ।
ਉਹ ਕੱਟ ਲਓ ਫਰਕ ਹੁਣ।
ਆ ਲੈ ਗਏ ਯਾਰ, ਇੱਕ ਕੈਸ਼ ਪੇਮੈਂਟ ਦੇਈ ਜਾਂਦੇ ਮਹੀਨੇ ਨੂੰ ਕਿਉਂ?
ਹੁਣ ਲਾ ਫੜ ਲਾ, ਮੇਰੀ ਗੱਲ ਸੁਣ ਲੈ, ਇੱਕ ਰੁਪਿਆ ਵੀ ਨਹੀਂ। ਉਹ ਮੈਂ ਕਿਹਾ ਨਹੀਂ ਹੁੰਦੀ, ਕੀ ਫਾਇਦਾ?
ਕਿੰਨੇ ਦੀ?
ਸੋਲਾਂ ਦੀ।
ਭਰਦੀ।
ਭਰਦੇ ਯਾਰ ਮੇਰੀ ਗੱਲ।
ਚੱਕ ਯਾਰ ਗਿਣ
ਕਰ ਕਰ ਕਰਕੇ ਨਹੀਂ ਵੇਚ ਦਿੰਦੇ।
ਸਤਾਰਾਂ ਹਜ਼ਾਰ ਜੋਗੇ ਦੇ ਦੇ ਯਾਰ ਬਾਈ ਹੁਣ।
ਠੀਕ ਆ,
ਛੋੜ ਕਰਾ ਲਾਂਗੇ ਹਜ਼ਾਰ ਰੁਪਿਆ, ਹਜ਼ਾਰ ਰੁਪਿਆ ਛੋੜ ਕਰਾ ਲਾਂਗੇ। ਸੋਲਾਂ
ਉਹਦਾ ਭੈਣ ਦਾ ਹਜੇ ਆਏ ਗੱਡੀ ਬੱਟਾ ਹੋਰ ਭਰ ਦੇ। ਭਾਈ ਵੀਰ ਬਣ ਕੇ ਗੱਲ ਸੁਣ ਲਾ, ਨਾ ਨਾ, ਮੇਰੀ ਗੱਲ ਸੁਣ ਲੈ। ਉਹ ਜਾਂਦੇ ਸੀ, ਮੁੜ ਜਾਂਦੇ ਸੀ, ਮੇਰੀ ਗੱਲ ਰੋਕਿਆ ਖਸਮਾ। ਹੋਰ ਬਾਈ ਬਣ ਕੇ ਭਰਾ ਦੇ।
ਸੋਲਾਂ ਭਰ ਦੇਣਾ ਬਈ ਯਾਰ, ਸਾਢੇ ਸਤਾਰਾਂ ਕਰ ਫੇਰ ਪਤਾ ਸਤਾਰਾਂ ਨਾਲ ਕੀ ਵਿਚਾਲੇ ਰਹਿ ਗਿਆ ਹੁਣ, ਹੋਰ ਕੀ ਭਾਲੀ
ਬਾਈ ਨੇ ਛੀ ਵਧਾਤਾ, ਆਪਾਂ ਬੋਲੇ ਨਹੀਂ। ਸਾਢੇ ਸਤਾਰਾਂ
ਵੀ ਫਿਰ ਤਾਂ ਵੀਹ ਨਹੀਂ ਕਰਦੇ, ਹੋਰ ਦੇ ਜਾਂਦੇ।
ਸਾਢੇ ਸੋਲਾਂ ਕਰ।
ਸਾਢੇ ਸਤਾਰਾਂ ਕਰ। ਉਹ ਮੰਨਦਾ ਨਹੀਂ।
ਕਿੰਨੇ ਭਰਤੇ? ਇੱਕ ਸਤਾਰਾਂ ਬਾ ਲਿਖ ਕਰ ਯਾਰ।
ਸਤਾਰਾਂ ਹਜ਼ਾਰ ਦੀ ਟਰਾਲੀ ਹੋ ਗਈ, ਠੀਕ ਆ, ਬਿਆਨਾ ਦੇ ਦੇ ਬਸ ਕੰਮ।
ਯਾਰ ਐਵੇਂ ਕਿਉਂ ਰੌਲਾ ਪਾਇਆ?
ਲੋ ਮਿੱਤਰੋ, ਇੱਕ ਲੱਖ ਤੇ ਸਤਾਰਾਂ ਹਜ਼ਾਰ ਦੀ ਟਰਾਲੀ ਹੋ ਗਈ। ਦਿਖਾਉਣੇ ਤੁਹਾਨੂੰ ਕਿਹੜੀ ਟਰਾਲੀ ਆ। ਲੋ ਮਿੱਤਰੋ, ਆਹ ਟਰਾਲੀ ਦਾ ਸੌਦਾ ਹੋਇਆ ਬਾਈ। ਇੱਕ ਲੱਖ ਬੱਤੀ ਹਜ਼ਾਰ ਰੁਪਿਆ ਰੇਟ ਸੀ ਇਹਦਾ ਤੇ ਇੱਕ ਲੱਖ ਸਤਾਰਾਂ ਹਜ਼ਾਰ ਦਾ ਹੋ ਗਿਆ। ਟਰਾਲੀ ਚੰਗੀ ਆ, ਚੱਲੀ ਹੋਈ ਆ ਟਰਾਲੀ। ਟਾਇਰ ਟੂਰ ਬਾਈ ਕਹਿੰਦਾ ਬੇਦਾਗ ਟਾਇਰ ਆ ਬਿਲਕੁਲ। ਚੈੱਕ ਕਰ ਲਓ ਕੰਡੀਸ਼ਨ, ਅੰਦਰੋਂ ਫਰਸ਼ ਫੁਰਸ਼ ਬਹੁਤ ਸਾਫ਼ ਪਿਆ ਟਰਾਲੀ ਦਾ। ਲੋ ਮਿੱਤਰੋ, ਜਿਹੜੇ ਭਰਾ ਨੂੰ ਟਰਾਲੀਆਂ ਚਾਹੀਦੀਆਂ ਹੋਈਆਂ, ਬਾਈ ਦਾ ਨੰਬਰ ਵੀ ਆਪਾਂ ਸਕਰੀਨ ਤੇ ਲਾ ਦੇਣਾ ਤੇ ਇਹਨਾਂ ਕੋਲੇ ਟਰਾਲੀਆਂ ਹੁੰਦੀਆਂ ਨੇ ਤੇ ਬਾਈ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਵੀਡੀਓ ਅੱਗੇ ਚੰਗੀ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਹੋਰ ਸੌਦੇ ਦੀਆਂ, ਟਰੈਕਟਰਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ। ਲੋ ਵੀ ਮਿੱਤਰੋ, ਅੱਜ ਤੁਹਾਨੂੰ ਸੌਦਾ ਦਿਖਾਉਣੇ ਆ ਟਰਾਲੀ ਦਾ। ਸੌਦਾ ਚੱਲੀ ਜਾਂਦਾ ਤੇ ਤੁਹਾਨੂੰ ਦਿਖਾਵਾਂਗੇ ਕਿਹੜੀ ਟਰਾਲੀ ਹੈ ਤੇ ਕਿੰਨੇ ਦਾ ਸੌਦਾ ਹੋਊਗਾ। ਬਹੁਤ ਦਿਨਾਂ ਬਾਅਦ ਵੀਡੀਓ ਬਣਾ ਰਹੇ ਹਾਂ ਅੱਜ ਆਪਾਂ ਸੌਦੇ ਦੀ।
ਟਾਇਰਾਂ ਤੋਂ ਬਿਨਾਂ ਹੁੰਦੀ ਹੈ ਫਿਰ ਹੁਣ।
ਓ ਯਾਰ ਭਰਾ ਦੇ ਯਾਰ, ਕਰ ਲੈਣ ਦੇ ਸੌਦਾ, ਪਹਿਲਾ ਸੌਦਾ ਸਾਡਾ।
ਉਹ ਭਰਾ ਦੇ ਯਾਰ, ਆ ਭਰਾ ਦੇ।
ਭਰਾ ਦੇ ਯਾਰ ਰਜਨੀ।
ਰੁਪਏ ਵੀ ਨਗਦੀ ਦੇ ਜਾ।
ਲੈ ਨਗਦ ਰੁਪਈਏ ਆ, ਹੋਰ ਲਿਆਉਂਦਾ ਹੋਏਗਾ।
ਵਜਨ ਦੀ ਗਾਰੰਟੀ ਕੀ ਆ ਬਾਈ? ਕਹਿੰਦੇ ਪਹਿਲਾਂ ਕੰਡਾ ਕਰਾਵੇਂ ਕਰਾ ਲਿਓ, ਪੰਪ ਹਿੱਸੇ ਦੀ ਗਾਰੰਟੀ ਆ ਸਾਰੀ, ਡੇਢ ਸੌ
ਜੇ ਗਾਰੰਟੀ ਆ ਫੇਰ ਹੀ ਰੁਪਏ ਲਾਈ ਜਾਂਦੇ ਆ।
ਫੇਰ ਹੀ ਖੜੇ ਆ।
ਕੋਈ ਕਮੀ ਨਹੀਂ ਹੈਗੀ।
ਲੈ ਕੱਚੀ ਨਹੀਂ ਗੱਲ ਕਰਦਾ, ਪੂਰੇ ਨੌ ਦੀ ਹੋ ਗਈ। ਹਾਂ ਨਾ ਹੀ ਆ, ਭਰ ਦੇ। ਨਹੀਂ ਭਰ ਦੇ, ਨਾ ਲਿਖਿਆ ਯਾਰ, ਨਾ ਲਿਖਿਆ।
ਕਿੰਨੇ ਦੀ ਕਹਿੰਦਾ ਇਹ?
ਲਿਖਿਆ ਦੇ।
ਤੂੰ ਕਿੰਨੇ ਦੀ ਕਹਿਣਾ?
ਮੈਂ ਬਿਨਾਂ ਟਾਇਰਾਂ ਤੋਂ ਇੱਕੀ ਦੱਸ ਦੇ ਇਹਨਾਂ ਨੂੰ।
ਹਾਂ।
ਇੱਕ ਸੋਲਾਂ ਦੀ ਦੇਊਂ, ਇਦੂ ਘੱਟ ਨਹੀਂ ਦਿੰਦਾ।
ਬਿਨਾਂ ਟਾਇਰਾਂ ਤੋਂ ਹੈ?
ਹਾਂ ਨਾ ਯਾਰ।
ਭਰਾ ਦੇ ਹੁਣ।
ਫਿਰ ਹੋਰ ਕੀ ਆ ਬਰਨੇ?
ਉਹ ਬਹਿ ਬਹਿ ਬਹਿ।
ਨਹੀਂ ਮਹਾ।
ਓ ਯਾਰ ਭਰਾ ਦੇ ਯਾਰ, ਕਿਉਂ?
ਕਿੰਨੇ ਕੇ ਫਰਕ ਹੈ?
ਭਰਾ ਦੇ ਰਜਨੀ।
ਰਿਸ਼ਤੇਦਾਰੀ ਫਿਰ।
ਨਗਦ ਰੁਪਈਏ ਆ, ਉਹਦੇ ਰਿਸ਼ਤੇਦਾਰ ਬੰਦੇ ਆ।
ਰਿਸ਼ਤੇਦਾਰੀ ਰੁਪਏ ਦਾ ਚਾਹੇ ਦਸ ਦਿਨ ਨਾ ਦਿਓ।
ਵੇਚ ਲੇਗਾ ਕਹਾਂ ਦਸ ਦਿਨਾਂ ਨੂੰ
ਹੋਰ।
ਰੁਪਈਏ ਤਾਂ ਦੇਣੀ ਆ, ਦਸ ਦਿਨਾਂ ਨੂੰ ਵੀ ਦੇਣੇ ਆ।
ਬਣਾ ਕੇ ਵੇਚ ਲੇਗਾ।
ਪਤਾ ਕੀ ਆ, ਇੱਕ ਤਾਂ ਪੇਮੈਂਟ ਤੇਰੇ ਕੋਲ ਅੱਜ ਆਉਂਦੀ ਹੈ, ਇੱਕ ਆਊ ਅੱਠ ਦਿਨਾਂ ਬਾਅਦ। ਫਰਕ ਕਿਉਂ ਨਹੀਂ ਚੀਜ਼ ਦਾ? ਹੋਰ ਭਰਾ ਦੇ।
ਭਰਾ ਦੇ ਬਾਲਾ।
ਹੋਰ ਹੁਣ।
ਗੱਲ ਪੱਕੀ ਆ, ਦਸ ਵਾਲੀ ਗੱਲ ਛੇ ਮਹੀਨੇ ਲੈਣੀ ਹੁੰਦੀ
ਭਰਾ ਦੇ।
ਰਿਸ਼ਤੇਦਾਰੀ ਦਾ ਮਾਮਲਾ, ਰੁਪਏ ਦਾ ਚਾਹੇ ਨਾ ਦੇਣਾ, ਰੁਪਈਆ ਦਾ ਤਾਂ ਕੋਈ ਚੱਕਰ ਨਹੀਂ।
ਭਰਾ ਦੇ।
ਜੇ ਰਿਸ਼ਤੇਦਾਰੀ ਹੈ, ਰੁਪਈਏ ਦਾ ਮਾਮਲਾ ਕੀ ਮਸਲਾ?
ਕਹਿੰਦੇ ਮੈਂ ਪੁੱਛਦਾ ਵੀ ਨਹੀਂ, ਪੂਰੇ ਗਿਆਰਾਂ ਦੀ ਹੋ ਗਈ, ਪਰ ਲਾਸਟ ਹੀ ਆ ਹੁਣ, ਬੋਲੀ ਨਾ ਠੀਕ ਆ।
ਲੈ ਭਰਾ ਦੇ ਰਜਨੀ, ਭਰਾ ਦੇ।
ਰਿਸ਼ਤੇਦਾਰ ਬੰਦੇ ਆ ਯਾਰ, ਮੋੜ ਦੇ ਸਾਈ ਮੋੜ ਦੇ ਪੂਰੇ ਵੀ ਨਹੀਂ ਹੁੰਦੇ ਬਾਈ। ਉਹਨਾਂ ਨੇ ਮੈਨੂੰ, ਮੈਂ ਉਹਨਾਂ ਦਾ ਪੁੱਛਿਆ ਵੀ ਨਹੀਂ ਮੈਂ ਤੇਰੇ ਯਕੀਨ ਤੇ, ਉਹਨਾਂ ਦਾ ਵਿਚਾਰੇ ਨੂੰ ਪੁੱਛਿਆ ਵੀ ਨਹੀਂ। ਕੋਈ ਗੱਲ ਨਾ ਲਈ ਯਾਰ, ਪੁੱਛਿਆ ਵੀ ਨਹੀਂ। ਹੋਰ ਹੁਣ ਪਤਾ ਕੀ ਆ, ਇਹ ਲੋਟ ਆਈ ਦੀ ਹੈ ਗਾਹਕ। ਭਰਾ ਦੇ ਮੇਰੀ ਗੱਲ।
ਲੋ ਵੀ ਮਿੱਤਰੋ, ਇੱਧਰ ਨਾ ਟਰਾਲੀ ਦਾ ਸੌਦਾ ਚੱਲੀ ਜਾਂਦਾ। ਦਿਖਾਉਣੇ ਆ ਤੁਹਾਨੂੰ ਟਰਾਲੀ ਦਾ, ਕਿਹੜੀ ਟਰਾਲੀ ਦਾ ਸੌਦਾ ਹੁੰਦਾ। ਪਹਿਲਾਂ ਵੀ ਇਹ ਟਰਾਲੀ ਦੇ ਰੁਪਈਏ ਲੱਗ ਗਏ।
ਹੋਰ ਕਿੰਨੇ ਦੇਣਾ ਸਹੀ ਫਿਰ?
ਲਿਆਣ ਤੇਰੇ ਸਾਹਮਣੇ ਰੁਪਏ ਲੱਗੇ।
ਨਹੀਂ, ਰੁਪਈਏ ਲੱਗੇ ਕਿੰਨੇ ਰੁਪਏ ਬਾਈਆਂ ਨੂੰ ਦੱਸ ਦੇ ਕਿੰਨੇ ਲੱਗੇ, ਕਿੰਨੇ ਲੱਗੇ ਦੱਸ ਦੇ। ਅੱਜ ਕਿੰਨੇ ਰੁਪਏ ਲੱਗੇ ਸੀ ਇਹੀ ਦੱਸ ਦੇ। ਅੱਜ ਕਿੰਨੇ ਲੱਗੇ ਸੀ ਟਰਾਲੀ ਦੇ? ਕਿਵੇਂ ਸੌਦਾ ਹੁੰਦਾ ਸੀ ਉਹ ਦੱਸ ਤਾਂ।
ਉਹ ਦਸ ਕਹਿ ਕੇ ਗਿਆ ਬਿਨਾਂ ਟਾਇਰਾਂ ਤੋਂ।
ਬਿਨਾਂ ਟਾਇਰਾਂ ਤੋਂ। ਤੂੰ ਟਾਇਰਾਂ ਤੋਂ, ਬਿਨਾਂ ਟਾਇਰਾਂ ਤੋਂ ਕਿਹਾ ਸੀ, ਤੂੰ ਕਿੰਨੇ ਦੀ ਕਿਹਾ ਸੀ ਬਿਨਾਂ ਟਾਇਰ ਤੋਂ ਉਹਨਾਂ ਨੂੰ?
ਮੈਂ ਉਹਨਾਂ ਨੂੰ ਹਾਂ ਨਾ ਗਿਆ ਸੀ ਸਵਾ ਆ ਪੰਦਰਾਂ ਨੇ ਸਵਾ ਦੀ, ਇਹਨਾਂ ਨੂੰ ਉਹੀ ਰੇਟ ਇਹਨਾਂ ਨੂੰ ਦੱਸਿਆ। ਮੈਂ ਤਾਂ ਕੋਈ ਫਰਕ ਹੀ ਨਹੀਂ ਰੱਖਿਆ ਰੇਟ ਦਾ।
ਉਹ ਟਾਇਰਾਂ ਵੀ ਲਾਉਣਾ ਵਿੱਚ ਉਹਦਾ।
ਟਾਇਰ ਕਿੰਨੇ ਦੇ ਲਾਏਗਾ? ਲੋ ਵੀ ਮਿੱਤਰੋ, ਹੁਣ ਮੁੰਡੇ ਦੇ ਪਿਓ ਨੂੰ ਬਹਾਲਿਆ ਤੇ ਦੇਖਦੇ ਆ ਸੌਦਾ।
ਇੱਕੋ ਹੀ ਦੱਸ ਦੇ ਜਮਾ।
ਪੱਚੀ ਤੋਂ ਘੱਟ ਨਹੀਂ ਹੁੰਦੀ।
ਪੱਚੀ ਦੀ ਹੁੰਦੀ ਨਹੀਂ। ਆ ਲੈ ਸੋਲਾਂ ਹਜ਼ਾਰ ਦੀ ਭਰ ਦੇ।
ਉਹ ਨਹੀਂ, ਮੈਂ ਕਿਹਾ ਯਾਰ, ਮੈਂ ਤੈਨੂੰ ਸਹੀ ਗੱਲ ਹੀ ਦੱਸਿਆ ਇਹਨਾਂ।
ਹੋਰ
ਉਹ ਤਾਂ ਕੋਈ ਨਹੀਂ ਬਾਂਗਾ, ਫੜਾ ਦੇ।
ਭਰਾ ਦੇ। ਲੈ ਬੈਨਾ ਕੱਢ ਬਾਈ ਯਾਰ। ਓਏ ਬਾਈ ਕਾਲ ਕਿੰਨੇ ਹੋਰ ਕਿੰਨਾ ਕੁ ਫਰਕ ਆ? ਹਜ਼ਾਰ ਦੋ ਹਜ਼ਾਰ ਦੀ ਗੱਲ ਹੈ। ਹੋਰ ਭਰ ਦੇ ਯਾਰ।
ਉਹ ਪੈਸੇ ਨੂੰ ਤਾਂ ਕੋਈ ਚੱਕਰ ਨਹੀਂ ਬਈ।
ਤੂੰ ਫਿਰ ਪੱਚੀ ਛੱਡ ਕੇ ਬੋਲ ਕਰਾ ਮਿੰਟ ਮਾਰਾ ਇਹਨੂੰ।
ਉਹ ਨਹੀਂ, ਪਰ ਮੈਂ ਸਹੀ ਦੱਸਤਾ ਕਿ ਨਹੀਂ ਲਾ ਵੀ ਇਹਦੇ ਚ ਕਿਹੜਾ ਕੋਈ ਉਹ ਹੈਗਾ।
ਜੋ ਕੋਈ ਪੰਜ ਸੌ ਹਜ਼ਾਰ ਜੇ ਕੱਢਦਾ ਨੇ ਯਾਰ, ਜੇ ਕੋਈ ਬਾਹਲਾ ਫਰਕ ਆ ਫਿਰ ਉਹਦਾ
ਨਹੀਂ, ਬਾਹਲਾ ਫਰਕ ਪਿਆ ਹੈਗਾ ਇੰਨਾ ਬਾਈ ਨੂੰ ਦੱਸਿਆ।
ਫਿਰ ਦਸ ਬਾਈਆਂ ਸਾਹਮਣੇ ਆਖੜੇ ਬਾਈਆਂ ਨੂੰ ਇੱਕੋ ਹੀ ਦੱਸ ਦੇ।
ਪੱਚੀ ਕਹਿ ਤਾਂ।
ਪੱਚੀ ਤੋਂ ਘੱਟ ਦੱਸ ਦੱਸ ਤੂੰ।
ਪੱਚੀ ਤੋਂ ਕਮਾਲ ਕਰਦਾ।
ਪੱਚੀ ਤਾਂ ਬਾਈ ਲਿਆਂਦੇ, ਇਹ ਵੀ ਨਹੀਂ ਲਿਆਂਦੇ ਨਾ ਬਾਈ ਯਾਰ।
ਵੀਹ ਕਹੇ ਸੌਦਾ ਹੋ ਜੂ ਯਾਰ।
ਹਾਂ।
ਮੂੰਹੋਂ ਮੰਗੀ ਤਾਂ ਮੌਤ।
ਵੀਹ ਕਹੇ ਸੌਦਾ ਹੋ ਜੂ।
ਉਹ ਤਾਂ ਚਲੋ ਸ਼ਾਬਾਸ਼ ਇਹਨਾਂ ਦੇ ਲਾ।
ਬਾਈਆਂ ਨੂੰ ਦੱਸਤੀ ਸਹੀ ਗੱਲ, ਬਾਈਆਂ ਨੇ ਆਪਣੀ ਗੱਲ ਤੇ ਉਹ ਕਰਤਾ। ਆ ਲੈ ਰੈਪੀ ਯਾਰ, ਬਾਈਆਂ ਨੂੰ ਪੁੱਛਦੇ ਵੀ ਸਤਾਰਾਂ ਹਜ਼ਾਰ ਦੀ ਭਰਤੇ ਦੇਣੀ ਕਰਨੀ ਦੀ ਮਰਜ਼ੀ ਹੈ। ਸਤਾਰਾਂ ਹਜ਼ਾਰ ਦੀ ਭਰਤੀ ਪਾਲ ਹੋਰ ਰੁਪਈਏ ਦਾ ਕੋਈ ਨਹੀਂ।
ਬਾਈ ਯਾਰ ਦੇਖੋ ਦੇਖ, ਟਰੱਕ ਦਾ ਦਸ ਤੋਂ ਸਟਾਰਟ
ਉਹੀ ਆਖੀ ਨਾ ਫਿਰ ਸਾਰੀ ਛੱਡ ਕੇ ਵੀ ਆਏ ਟਰਾਲੀਆਂ।
ਬਾਈ ਤਾਂ ਘੱਟ ਕਹਿੰਦੇ, ਮੈਂ ਧੱਕੇ ਨਾਲ ਲਾ ਗਿਆ ਦੋ ਤਿੰਨ ਹਜ਼ਾਰ ਵੱਧ, ਸਤਾਰਾਂ ਹਜ਼ਾਰ ਦੀ ਭਰਾ।
ਨਹੀਂ ਮਗਾ, ਉਹ ਨਹੀਂ ਮਗਾ।
ਤੇ ਤੇਰੇ ਕੋਲ ਰੈਪੀ?
ਹਾਂਜੀ, ਹੋਰ ਕਿੰਨੇ ਦੀ ਹੋਊਗੀ?
ਪੱਚੀ ਨੂੰ ਛੱਡ ਕੇ ਦੱਸ ਯਾਰ।
ਪੱਚੀ ਚੋਂ ਕੀ ਮਾਣ ਕਰਦਾ, ਪਤਾ ਤਾਂ ਲੱਗਿਆ ਸੀ ਉਹ ਤਾਂ ਹੈ।
ਸਾਢੇ ਚੌਵੀ ਦੀ ਕਰਦੇ ਆ ਫਿਰ।
ਹੋਰ ਦੇਖ ਲੈ ਜੀ, ਤਾਂ ਭਰਾਉਣੀ ਆ ਭਰਾ ਦੇ, ਮੈਂ ਧੱਕੇ ਨਹੀਂ ਲੱਗਦਾ ਦੋ ਤਿੰਨ ਹਜ਼ਾਰ ਰੁਪਏ।
ਭਰਾ ਯਾਰ, ਭਰਾ।
ਅਠਾਰਾਂ ਦੀ ਭਰ ਦੇ ਬਸ।
ਭਰ ਦਗੇ।
ਭਰ ਦੇ ਅਠਾਰਾਂ।
ਭਰ ਦੇ ਅਠਾਰਾਂ ਦਾ ਪੈਣਾ ਕੱਢ ਬਾਈ ਯਾਰ, ਭਰ ਦੇ ਯਾਰ।
ਉਹ ਨਹੀਂ ਹੁੰਦੀ।
ਭਰ ਦੇ ਅਠਾਰਾਂ ਦੀ।
ਬਾਲ ਬਾਬਾ ਤੇਰੀ ਮਰਜ਼ੀ, ਹੁਣ ਰੱਖਣੀ ਆ
ਨਹੀਂ ਕੋਈ ਉੱਲਾ ਬਾਈ ਯਾਰ ਇੰਨਾ।
ਹੋਰ
ਰੱਖੀ ਨਹੀਂ ਇਹਦੇ ਚ ਕੋਈ ਬੜਾ ਉੱਲਾ ਰੱਖੀ।
ਬਾਬਰ ਤੂੰ ਦੇ ਦੇ ਯਾਰ, ਹੋਰ ਕੀ ਫਰਕ ਹੈ?
ਬਿੱਲੇ।
ਹੁਣ ਤਾਂ ਯਾਰ ਬਸ ਘੂਕਣੇ ਠੇਲੀ ਬਸ।
ਅਠਾਨਵੇਂ
ਮੈਂ ਤਾਂ ਇਹ ਕਰਦਾ ਨਾ ਬਾਈ ਯਾਰ ਦੇ ਅਠਾਰਾਂ ਕਹਿਤਾ ਮੈਂ, ਅਠਾਰਾਂ ਕਹਿਤਾ ਬਾਈਆਂ ਨੇ ਤਾਂ ਸੋਲਾਂ ਸਤਾਰਾਂ ਹੀ ਗਿਆ ਸੀਗਾ।
ਭਰਾ ਬਿੱਲੇ, ਮਾਰ ਸੱਟ ਉੱਥੇ। ਲੈ ਮਿੱਤਰਾ, ਵੀਹ ਹਜ਼ਾਰ ਦੀ ਟਰਾਲੀ ਹੁੰਦੀ ਆ ਜੇ ਭਰਾਉਣੀ ਆ ਤਾਂ।
ਸਾਢੇ ਚੌਵੀ ਕਹਿੰਦਾ, ਚੌਵੀ ਦੀ ਭਰ ਦੇ ਚੱਲ।
ਵੀਹ ਭਰਦਾ ਨੇ।
ਵੀਹ ਦੀ ਟਰਾਲੀ ਹੁੰਦੀ ਆ ਭਰਨੀ ਆ ਤਾਂ।
ਚੱਲ ਹੁਣ ਗੱਲ ਨਿਬੜ ਗਈ, ਇਹ ਤੋਂ ਬਾਅਦ ਤਾਂ ਕੁਝ ਪੈਂਦਾ ਨਹੀਂ।
ਨਹੀਂ ਪੈਂਦਾ ਤਾਂ ਫਿਰ ਪੈਂਦੀ ਨਹੀਂ ਸਾਨੂੰ।
ਉਹ ਪਏਗੀ ਯਾਰ, ਲਿਖ ਦੇ ਤੂੰ, ਲਿਖ ਦੇ ਯਾਰ, ਲਿਖ ਦੇ, ਲਿਖ ਦੇ, ਲਿਖ ਦੇ।
ਉਹੀ ਤੇਲ ਮਚਾ ਕੇ ਆਏਗਾ।
ਲਿਖ ਦੇ ਯਾਰ, ਲਿਖ ਦੇ, ਲਿਖ ਦੇ, ਲਿਖ ਦੇ, ਲਿਖ ਦੇ। ਉਹ ਲਿਖ ਦੇ ਯਾਰ, ਉਹ ਲਿਖ ਦੇ ਰੇ ਲਿਖ ਦੇ, ਲਿਖ ਦੇ, ਲਿਖ ਦੇ।
ਭਰ ਦਗੇ।
ਲਿਖ ਦੇ, ਲਿਖ ਦੇ।
ਪੈਂਦੀ ਵੀ ਨਹੀਂ ਆਪ ਨੂੰ।
ਓਏ ਤੂੰ ਲਿਖ ਦੇ ਯਾਰ, ਉਹ ਲਿਖ ਦੇ ਰੇ ਵੀ ਹੁੰਦੀ ਨਹੀਂ।
ਭਰਾਈਆਂ ਹੋਊਗੀਆਂ ਲੈ ਤੀਹ ਤੀਹ ਦੀਆਂ।
ਉਹ ਟਾਈਮ ਸੀਗਾ ਹੁਣ ਉਹ।
ਤੈਨੂੰ ਮੈਂ ਕਹੀ ਨਾ ਜਦੋਂ ਯਾਰ, ਉਹ ਦੇ ਦੇ ਪਾਲ।
ਉਹ ਨਹੀਂ ਹੁੰਦੀ ਨੇ ਐਵੇਂ।
ਆ ਬੈਠਾ ਕੋਲ ਚਾਲੀ ਦੀ ਵਿੱਚ
ਖੜੀ ਆ ਸਾਨੂੰ।
ਹੋਰ ਹੋਰ
ਲਿਆਓ ਬਿਆਨਾ ਬਈ ਓਏ।
ਅੱਜ ਤਾਂ ਦੇ ਦੇ ਨਹੀਂ ਬਾਈ, ਬਾਈ ਵਾਲੀ ਗੱਲ ਇੱਕ ਹੁਣ ਐ ਤਾਂ ਹੈ ਨਹੀਂ।
ਚਲੋ।
ਹਾਂ, ਇਦੋਂ ਬਾਅਦ ਕੰਮ ਸੈੱਟ ਹੋ, ਧੱਕੇ ਨਾ ਪਾ ਗਏ ਆਪਾਂ ਵੀ ਹੁਣ।
ਯਾਰ ਲਗਾ ਲਗਾ, ਸਾਡਾ ਸੌਦਾ ਹੋ ਜੂਗਾ।
ਵੀ ਯਾਰ ਟਰਾਲੀ ਵਧੀਆ ਹੈ।
ਪੈਂਦੀ ਨੀ ਸਮਾਨ ਬਾਹਲਾ ਲਾ ਕੇ।
ਉਹ ਚਾਹ ਪਾਣੀ ਦਾ ਖਰਚਾ ਕਰ ਲਾਂਗੇ, ਵੀ ਦੇ ਦੇ।
ਬਾ ਹੋ ਗਈ ਯਾਰ ਬਾਈ, ਲਿਆ ਬਿਆਨਾ ਯਾਰ। ਬਾ ਪਾਲੇ ਪੁਰਾਣੇ ਭਰਾ ਦੇ ਯਾਰ। ਹੋਰ ਭਰ ਦੇ ਯਾਰ।
ਕੋਈ ਨਹੀਂ ਭਰਾਉਣ।
ਪਾਲਾ ਐ ਨਾ ਕਰਿਆ ਕਰ ਤੂੰ, ਭਰਾ ਦੇ।
ਭਰਾ ਦੇ, ਭਰਾ ਦੇ ਯਾਰ। ਬਾਈ ਜੀ ਬੋਲੇ ਯਾਰ, ਇਹਨਾਂ ਦਾ ਹੀ ਮਾਨ ਰੱਖ।
ਹੋਰ ਜਾ ਕੇ ਪ੍ਰਧਾਨ ਨੂੰ ਤੂੰ ਯਾਰ ਦੋ ਹਜ਼ਾਰ ਨਾਲ ਹੁੰਦਾ ਹੁੰਦਾ, ਐ ਨਾ ਕਰਿਆ ਕਰ।
ਭਰਾ ਦੇ ਨਾ ਭਰਦੇ ਯਾਰ ਇਹਦਾ।
ਉਹ ਗਰਮੀ ਵਾਲੀ ਮੱਥਾ ਤਾਂ ਹੋਰ ਵੀ ਮਾਰ ਦੇਣੇ, ਪੰਜ ਸੌ ਹੋਰ ਪੈ ਜਾਣਾ।
ਹੋ ਗਿਆ ਸੌਦਾ? ਮਿੱਤਰੋ, ਸੌਦਾ ਹੋ ਗਿਆ ਟਰਾਲੀ ਦਾ। ਬਾਈ ਹਜੇ ਵੀ ਕਹੀ ਜਾਂਦਾ, ਕਹਿੰਦਾ ਬਾਈ ਦੀ ਕਰ ਦੋ, ਇਹਨਾਂ ਨੇ ਵੀਹ ਦੀ ਭਰਾਤੀ। ਸੌਦਾ ਹੋ ਗਿਆ ਮਿੱਤਰੋ ਟਰਾਲੀ ਦਾ। ਤੁਹਾਨੂੰ ਦਿਖਾਉਣੇ ਆ ਕਿਹੜੀ ਟਰਾਲੀ ਆ। ਆਹ ਟਰਾਲੀ ਦਾ ਸੌਦਾ ਹੋਇਆ ਬਾਈ ਗਿਆਰਾਂ ਫੁੱਟੀ ਦਾ।
ਚੈੱਕ ਕਰ ਲਓ ਟਰਾਲੀ, ਟਰਾਲੀ ਬਹੁਤ ਚੰਗੀ ਸਾਫ ਸੁਥਰੀ ਪਈ ਹੈ।
ਹੋਰ ਖੜੀਆਂ ਇਹਦੇ ਨਾਲ।
ਕੀ ਰਚਨੀ, ਇਹ 'ਚ ਕੀ ਫਰਕ ਸੀਗਾ ਉਹ ਟਰਾਲੀ ਨਾਲ ਜਿਹੜੀ ਵੇਚੀ ਆਪਾਂ ਪਹਿਲਾਂ?
ਡੇਢ ਸੌ ਦੀ ਐਂਗਲ ਆ ਬਈ, ਗਿਣਤੀ ਦੇ ਬੱਤੇ ਸੋਲਾਂ ਗੇ, ਚੌਦਾਂ ਕਰ ਦਿੰਦੇ ਆ, ਪੰਦਰਾਂ ਕਰ ਦਿੰਦੇ ਆ।
ਠੀਕ ਹੈ।
ਇਹ ਸੋਲਾਂ ਸਾਰੇ ਡੇਢ ਸੌ ਚ ਆ, ਫਰਸ਼ 'ਚ ਕੋਈ ਜੋੜ ਨਹੀਂਗਾ।
ਠੀਕ ਹੈ। ਡਾਲੇ ਡੂਲੇ ਦਾ ਕੀ ਅੰਤਰ ਹੈ ਇਹਦਾ?
ਹਿੱਸੇ ਦਾ ਫਰਕ ਆਗਾ। ਡਾਲੇ ਤੇ ਹੁਣ ਆਹ ਚੀਜ਼ਾਂ ਚਾਰ ਸੂਤੇ ਨਟ ਵੀ ਪੈ ਜਾਂਦੇ, ਬੁਸ਼ ਵਗੈਰਾ ਪਾਏ ਆ ਸਟੀਲ ਦੇ ਸਾਰੇ ਆ, ਰੈਕ ਗਰਾਰੀ ਲੱਗਿਆ ਪੰਪ ਡਾਲਾ ਸਾਰਾ ਵਧੀਆ, ਜਵਾਕ ਡਾਲਾ ਖੋਲੀ ਕਰੀ ਜਾਵੇ, ਥੱਲੇ ਬੁਸ਼ ਸ਼ਾਫਟ।
ਠੀਕ ਹੈ। ਠੀਕ। ਹੋਰ ਟਰਾਲੀ ਆਪਣੇ ਕੋਲ ਕਿਹੜੀ ਆ?
ਹਾਂ ਬਈ ਹੈਗੀ ਆ ਇਹਦੇ ਨਾਲ ਦੀਆਂ ਟਰਾਲੀਆਂ ਬਹੁਤ ਤਿਆਰ ਆ।
ਕਿਹੜੀ ਟਰਾਲੀ ਹੋਰ ਆਪਣੇ ਕੋਲ ਹੈਗੀਆਂ ਟਰਾਲੀਆਂ?
ਆਹ ਪੁਰਾਣੀ ਟਰਾਲੀ ਖੜੀ ਆ ਇਹਦੇ ਨਾਲ ਦੀ, ਲਾਲ ਰੰਗ ਚ ਹੈਗੀ ਆ।
ਲੋ ਮਿੱਤਰੋ, ਕਾ ਪੁਰਾਣੀ ਟਰਾਲੀ ਖੜੀ ਹੈਗੀ ਤੇ ਬਾਈ ਕੋਲੇ ਹੋਰ ਵੀ ਟਰਾਲੀਆਂ ਹੁੰਦੀਆਂ, ਕਿਸੇ ਭਰਾ ਨੂੰ ਚਾਹੀਦੀ ਹੋਈ। ਆਹ ਟਰਾਲੀ ਖੜੀ ਹੈਗੀ, ਇਹਦਾ ਕੀ ਰੇਟ ਆ?
ਇਹਦਾ ਰੇਟ ਆਪਾਂ ਇੱਕ ਤੀਹ ਭਰਿਆ, ਵਧੀਆ ਹੋ ਜੂ ਮਾਨਤਾਨ, ਕੋਈ ਨਹੀਂ।
ਇੱਕ ਤੀਹ ਰੇਟ ਆ, ਮਾਨਤਾਨ ਹੋ ਜੂ। ਟਾਇਰ ਟੂਰ ਕਿਵੇਂ ਆ ਇਹਦੇ?
ਟਾਇਰ ਪੂਰੇ ਚੰਗੇ, ਕਿੰਨਾ ਮਰਜ਼ੀ ਲਾ ਕੇ ਚੱਲ।
ਜੇ ਕਿਸੇ ਨੇ ਲਾਉਣੇ ਹੁਣ ਤਾਂ ਲਾ ਵੀ ਸਕਦਾ ਹਨਾ।
ਹਾਂ।
ਲਓ ਮਿੱਤਰੋ, ਬਾਈ ਦਾ ਆਪਾਂ ਨੰਬਰ ਸਕਰੀਨ ਤੇ ਲਾ ਦਾਂਗੇ, ਜਿਹੜੇ ਭਰਾ ਨੂੰ ਟਰਾਲੀ ਚਾਹੀਦੀ ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੀ ਆਪਣੀ।